ਪੰਜਾਬ ਦੇ ਇਨਫਲੂਐਂਸਰਸ ਹੁਣ ਕਈ ਲੋਕਾਂ ਦੇ ਨਿਸ਼ਾਨੇ ਤੇ ਆ ਗਏ ਨੇ। ਸੋਸ਼ਲ ਮੀਡੀਆ ਮਹਿਲਾ ਇਨਫਲੂਐਂਸਰ ਕੰਚਨ ਉਰਫ kamal kaur bhabhi ਦੇ ਕਤਲ ਤੋਂ ਬਾਅਦ ਦੋ ਹੋਰ ਮਹਿਲਾ ਇਨਫਲੂਐਂਸਰਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ। ਧਮਕੀ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਨੂੰ ਅਸ਼ਲੀਲ ਸਮੱਗਰੀ ਬਣਾਉਣਾ ਬੰਦ ਕਰ ਦੇਣਾ ਚਾਹੀਦਾ ਹੈ, ਨਹੀਂ ਤਾਂ ਉਹਨਾਂ ਨੂੰ ਨਤੀਜਾ ਭੁਗਤਣਾ ਪਵੇਗਾ। ਧਮਕੀਆਂ ਦਾ ਇਹ ਪੈਟਰਨ ਮਸ਼ਹੂਰ ਗਾਇਕ ਚਮਕੀਲਾ ਦੇ ਕਤਲ ਵਰਗਾ ਹੈ। ਪੰਜਾਬੀ ਸੰਗੀਤ ਉਦਯੋਗ ਦੇ ਵਿੱਚ 1979 ਤੋਂ 1968 ਤੱਕ ਇਹ ਉਹ ਯੁੱਗ ਸੀ ਜਦੋਂ ਅਮਰ ਸਿੰਘ ਚਮਕੀਲਾ ਰਾਜ ਕਰਦਾ ਸੀ। ਅਖਾੜਿਆਂ ਵਿੱਚ ਉਸਦੇ ਦੋਹਰੇ ਅਰਥਾਂ ਨੂੰ ਬਹੁਤ ਪਸੰਦ ਕੀਤਾ ਜਾਂਦਾ ਸੀ। ਕੰਪਨੀਆਂ ਵੀ ਇਸ ਨੂੰ ਸਮਝਦੀਆਂ ਸਨ, ਜਿਸ ਕਾਰਨ ਇੱਕ ਤੋਂ ਬਾਅਦ ਇੱਕ ਉਸ ਦੀਆਂ ਕੈਸਟਾਂ ਬਾਜ਼ਾਰ ਦੇ ਵਿੱਚ ਆਉਂਦੀਆਂ ਸਨ, ਪਰ ਕਈਆਂ ਨੂੰ ਇਹ ਪਸੰਦ ਨਹੀਂ ਆਇਆ। ਪਹਿਲਾਂ ਉਹਨਾਂ ਨੇ ਚਮਕੀਲਾ ਨੂੰ ਧਮਕੀ ਦਿੱਤੀ, ਫਿਰ ਉਸ ਨੂੰ ਮਾਰ ਦਿੱਤਾ। ਹਾਲਾਂਕਿ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਉਸ ਨੂੰ ਕਿਸਨੇ ਮਾਰਿਆ। ਹੁਣ ਕਈ ਦਹਾਕਿਆਂ ਬਾਅਦ ਅੱਜ ਦੇ ਇਨਫਲੂਐਂਸਰਸ ਅਜਿਹੀ ਸਥਿਤੀ ਦਾ ਸਾਹਮਣਾ ਕਰ ਰਹੇ ਨੇ। ਲੋਕ ਉਹਨਾਂ ਦੀ ਦੋਹਰੇ ਅਰਥਾਂ ਵਾਲੀ ਸਮੱਗਰੀ ਨੂੰ ਬਹੁਤ ਪਸੰਦ ਕਰ ਰਹੇ ਨੇ। ਉਹਨਾਂ ਦੇ ਲੱਖਾਂ ਦੇ ਵਿੱਚ ਫਾਲੋਅਰਸ ਨੇ, ਪਰ ਹੁਣ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਜ਼ਿਕਰਯੋਗ ਹੈ ਕਿ ਪੰਜਾਬੀ ਸੰਗੀਤ ਜਗਤ ਦੀ ਮਸ਼ਹੂਰ ਸ਼ਖਸੀਅਤ ਅਮਰ ਸਿੰਘ ਚਮਕੀਲਾ ਦਾ ਵੱਖਵਾਦੀਆਂ ਦੇ ਵੱਲੋਂ 8 ਮਾਰਚ 1968 ਨੂੰ ਕਤਲ ਕਰ ਦਿੱਤਾ ਗਿਆ ਸੀ। ਹੁਣ 1968 ਦੇ ਉਸੇ ਦੌਰ ਵਾਂਗ ਪੰਜਾਬੀ ਇਨਫਲੂਐਂਸਰਸ ਨੂੰ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਨੇ। ਇੱਕ ਇੱਕ ਕਰਕੇ ਹੁਣ ਉਹਨਾਂ ਇਨਫਲੂਐਂਸਰਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਨੂੰ ਧਮਕੀਆਂ ਮਿਲ ਚੁੱਕੀਆਂ ਨੇ ਜਾਂ ਮਿਲ ਰਹੀਆਂ ਨੇ। ਪਹਿਲਾਂ ਗੱਲ ਕਰਦੇ ਹਾਂ kamal kaur bhabhi ਦੇ ਕਤਲ ਦੀ। ਇਹ ਸਾਰੀ ਚਰਚਾ ਲੁਧਿਆਣਾ ਦੀ ਕੰਚਨ ਕੁਮਾਰੀ ਉਰਫ kamal kaur bhabhi ਦਾ ਕਤਲ ਮਗਰੋਂ ਹੀ ਛਿੜੀ। kamal kaur ਦਾ 9 ਜੂਨ ਨੂੰ ਬਠਿੰਡਾ ਵਿੱਚ ਕਤਲ ਕਰ ਦਿੱਤਾ ਗਿਆ ਸੀ। ਲਗਭਗ 7 ਮਹੀਨਿਆਂ ਪਹਿਲਾਂ ਉਸ ਨੂੰ ਅਰਸ਼ ਡੱਲਾ ਨੇ ਧਮਕੀ ਦਿੱਤੀ ਸੀ। ਧਮਕੀ ਵਿੱਚ ਕਿਹਾ ਗਿਆ ਸੀ ਕਿ ਉਸ ਨੂੰ ਇਸ ਤਰ੍ਹਾਂ ਦੀ ਵੀਡੀਓ ਸਮੱਗਰੀ ਬਣਾਉਣਾ ਬੰਦ ਕਰ ਦੇਣਾ ਚਾਹੀਦਾ ਹੈ। ਇਸ ਦਾ ਪੰਜਾਬ ਦੀ ਨੌਜਵਾਨ ਪੀੜ੍ਹੀ ਤੇ ਬੁਰਾ ਪ੍ਰਭਾਵ ਪੈ ਰਿਹਾ ਹੈ। ਇਹ ਸਾਰਾ ਮਾਮਲਾ ਮੀਡੀਆ ਵਿੱਚ ਵੀ ਆਇਆ। ਮੀਡੀਆ ਰਿਪੋਰਟਾਂ ਮੁਤਾਬਕ ਇਸ ਤੋਂ ਬਾਅਦ ਕੌਮ ਦੇ ਰਾਖੇ ਗਰੁੱਪ ਦੇ ਮੁਖੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। 9 ਜੂਨ ਨੂੰ ਉਸ ਨੂੰ ਇੱਕ ਪ੍ਰਮੋਸ਼ਨਲ ਵੀਡੀਓ ਦੇ ਬਹਾਨੇ ਬਠਿੰਡਾ ਲੈ ਗਿਆ, ਜਿੱਥੇ ਉਸ ਦਾ ਕਤਲ ਕਰ ਦਿੱਤਾ ਗਿਆ। kamal kaur ਦੇ ਕਤਲ ਮਗਰੋਂ ਦੂਜਾ ਨਾਂ ਜੋ ਚਰਚਾ 'ਚ ਆਇਆ, ਉਹ ਹੈ deepika luthra ਦਾ। ਅੰਮ੍ਰਿਤਸਰ ਦੀ ਇਨਫਲੂਐਂਸਰ deepika luthra ਪਿਛਲੇ 5 ਸਾਲਾਂ ਤੋਂ ਸੋਸ਼ਲ ਮੀਡੀਆ ਤੇ ਸਰਗਰਮ ਹੈ। ਦੀਪਿਕਾ ਦੇ 3 ਲੱਖ ਤੋਂ ਵੱਧ ਫਾਲੋਅਰਸ ਨੇ। ਇਸ ਸਾਲ ਮਾਰਚ ਦੇ ਮਹੀਨੇ ਵਿੱਚ ਲੂਥਰਾ ਨੂੰ ਧਮਕੀਆਂ ਮਿਲੀਆਂ, ਜਿਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਨੇ ਵੀ ਲੂਥਰਾ ਨੂੰ ਮਾਫੀ ਮੰਗਣ ਲਈ ਕਿਹਾ। ਦੀਪਿਕਾ ਨੇ 26 ਮਾਰਚ ਨੂੰ ਆਪਣੇ Instagram ਅਕਾਊਂਟ ਤੇ ਇਸ ਮਾਫੀ ਦਾ ਇੱਕ ਵੀਡੀਓ ਵੀ ਸਾਂਝਾ ਕੀਤਾ। ਦੀਪਿਕਾ ਨੇ ਦੱਸਿਆ ਕਿ ਅੰਮ੍ਰਿਤਪਾਲ ਨੇ ਉਸ ਨੂੰ ਮਾਫੀ ਮੰਗਣ ਵਾਲੀ ਵੀਡੀਓ ਨੂੰ ਡਿਲੀਟ ਨਾ ਕਰਨ ਲਈ ਕਿਹਾ ਸੀ, ਇਸ ਲਈ ਉਸਨੇ ਅਜੇ ਤੱਕ ਇਸ ਨੂੰ ਡਿਲੀਟ ਨਹੀਂ ਕੀਤਾ ਹੈ। ਹੁਣ ਫਿਰ ਅੰਮ੍ਰਿਤਪਾਲ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਉਸ ਨੂੰ ਸੋਸ਼ਲ ਮੀਡੀਆ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਬੱਬਰ ਖਾਲਸਾ ਇੰਟਰਨੈਸ਼ਨਲ ਨੇ ਐਤਵਾਰ ਨੂੰ ਇੱਕ ਈਮੇਲ ਰਾਹੀਂ ਉਸ ਨੂੰ ਧਮਕੀ ਦਿੱਤੀ। ਅੰਮ੍ਰਿਤਪਾਲ ਨੇ ਲੂਥਰਾ ਨੂੰ ਅਸ਼ਲੀਲ ਸਮੱਗਰੀ ਬਣਾਉਣਾ ਬੰਦ ਕਰਨ ਜਾਂ ਕਮਲ ਭਾਬੀ ਵਾਂਗ ਨਤੀਜੇ ਭੁਗਤਣ ਲਈ ਤਿਆਰ ਰਹਿਣ ਦੀ ਧਮਕੀ ਦਿੱਤੀ ਸੀ।
ਦੀਪਿਕਾ ਨੇ ਹੁਣ ਸਾਈਬਰ ਸੈੱਲ ਦੇ ਵਿੱਚ ਅੰਮ੍ਰਿਤਪਾਲ ਵਿਰੁੱਧ ਕੇਸ ਦਰਜ ਕਰਵਾਇਆ। ਪ੍ਰੀਤ ਜੱਟੀ ਦਾ ਨਾਮ ਵੀ ਤੁਸੀਂ ਹਾਲ ਹੀ ਦੇ ਦਿਨਾਂ ਵਿੱਚ ਸੁਣਿਆ ਹੋਵੇਗਾ। ਕਮਲ ਭਾਬੀ ਦੇ ਕਤਲ ਤੋਂ ਬਾਅਦ ਤਰਨਤਾਰਨ ਜ਼ਿਲ੍ਹੇ ਦੀ ਰਹਿਣ ਵਾਲੀ ਇਨਫਲੂਐਂਸਰ ਸਿਮਰਨਜੀਤ ਕੌਰ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਸਿਮਰਨਜੀਤ ਕੌਰ ਦੇ ਪ੍ਰੀਤ ਜੱਟੀ ਦੇ ਨਾਂ ਦਾ ਸੋਸ਼ਲ ਮੀਡੀਆ ਅਕਾਊਂਟ ਹੈ। ਸਿਮਰਨਜੀਤ ਨੇ ਐਸਐਸਪੀ ਦਫ਼ਤਰ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਉਸਨੇ ਕਿਹਾ ਹੈ ਕਿ ਮੈਨੂੰ ਵਿਦੇਸ਼ੀ ਨੰਬਰਾਂ ਤੋਂ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ, ਮੈਂ ਕੋਈ ਇਤਰਾਜ਼ਯੋਗ ਵੀਡੀਓ ਨਹੀਂ ਬਣਾਈ ਹੈ। ਗੱਲ ਕੁੱਲੜ ਪੀਜ਼ਾ ਕਪਲ ਦੀ ਵੀ ਕਰਨੀ ਲਾਜ਼ਮੀ ਹੈ, ਕਿਉਂਕਿ ਸੋਸ਼ਲ ਮੀਡੀਆ ਤੋਂ ਇਹ ਪਿਛਲੇ ਸਮੇਂ 'ਚ ਉਹ ਕਾਫੀ ਸੁਰਖੀਆਂ 'ਚ ਸੀ। ਇਹ ਜੋੜਾ ਅੰਤ ਦੇ ਵਿੱਚ ਦੇਸ਼ ਛੱਡਣ ਨੂੰ ਮਜਬੂਰ ਹੋਇਆ ਸੀ। ਜਲੰਧਰ ਦੇ ਸਹਿਜ ਅਰੋੜਾ ਅਤੇ ਉਹਨਾਂ ਦੀ ਪਤਨੀ ਗੁਰਪ੍ਰੀਤ ਕੌਰ ਨੂੰ ਕੁੱਲੜ ਪੀਜ਼ਾ ਕਪਲ ਵਜੋਂ ਜਾਣਿਆ ਜਾਂਦਾ ਹੈ। ਪਹਿਲਾਂ ਉਹਨਾਂ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ, ਇਸ ਤੋਂ ਬਾਅਦ ਉਹ ਵੀ ਨਿਸ਼ਾਨੇ ਤੇ ਆ ਗਏ। ਲੋਕਾਂ ਦਾ ਕਹਿਣਾ ਸੀ ਕਿ ਸਭ ਕੁਝ ਫੇਮ ਹਾਸਲ ਕਰਨ ਲਈ ਕੀਤਾ ਗਿਆ ਸੀ। ਪੁਲਿਸ ਕੇਸ ਵੀ ਦਰਜ ਕੀਤਾ ਗਿਆ। ਸਹਿਜ ਅਰੋੜਾ ਨੂੰ ਧਮਕੀਆਂ ਮਿਲਣ ਲੱਗੀਆਂ ਅਤੇ ਫਿਰ ਉਹਨਾਂ ਨੇ ਸੁਰੱਖਿਆ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਉਹਨਾਂ ਨੂੰ 14 ਨਵੰਬਰ 2024 ਨੂੰ ਸੁਰੱਖਿਆ ਮਿਲੀ। ਇਸ ਤੋਂ ਬਾਅਦ ਵੀ ਉਹ ਪਰੇਸ਼ਾਨ ਰਹੇ। ਅੰਤ ਦੇ ਵਿੱਚ 20 ਤੋਂ 22 ਜਨਵਰੀ 2025 ਦੇ ਵਿਚਕਾਰ ਉਹ ਦੇਸ਼ ਛੱਡ ਕੇ ਯੂਕੇ ਚਲੇ ਗਏ। ਹੁਣ ਗੱਲ ਜੋਗਿੰਦਰ ਸਿੰਘ ਦੀ ਕਰਦੇ ਹਾਂ। ਜੋਗਿੰਦਰ ਸਿੰਘ ਬਾਸੀ ਟੋਰਾਂਟੋ ਕੈਨੇਡਾ ਦੇ ਵਿੱਚ ਇੱਕ ਮਸ਼ਹੂਰ ਪੰਜਾਬੀ ਰੇਡੀਓ ਸੰਪਾਦਕ ਹੈ। ਉਹ ਮੂਲ ਰੂਪ ਦੇ ਵਿੱਚ ਜਲੰਧਰ ਪੰਜਾਬ ਦਾ ਰਹਿਣ ਵਾਲਾ ਹੈ। ਉਹ ਰੇਡੀਓ ਤੇ YouTube ਤੇ ਜੋਗਿੰਦਰ ਬਾਸੀ ਨਾਮ ਦਾ ਇੱਕ ਸ਼ੋਅ ਚਲਾਉਂਦਾ ਹੈ। ਇਸ ਦੇ ਵਿੱਚ ਉਹ ਭਾਰਤੀ ਭਾਈਚਾਰੇ, ਪੰਜਾਬ ਦੀ ਰਾਜਨੀਤੀ, ਖਾਲਿਸਤਾਨੀ ਗਤੀਵਿਧੀਆਂ ਅਤੇ ਪ੍ਰਵਾਸੀ ਮੁੱਦਿਆਂ ਤੇ ਆਪਣੀ ਸਪਸ਼ਟ ਰਾਏ ਦਿੰਦਾ ਹੈ। ਇਸ ਕਾਰਨ ਉਹ ਕੱਟੜਪੰਥੀਆਂ ਦਾ ਨਿਸ਼ਾਨਾ ਵੀ ਬਣ ਗਿਆ ਹੈ। ਕੱਟੜਪੰਥੀਆਂ ਨੇ ਉਹਨਾਂ ਨੂੰ ਭਾਰਤ ਦਾ ਏਜੰਟ ਵੀ ਕਿਹਾ ਹੈ।